ਸਰਕਾਰਾਂ ਕਿੱਥੋਂ ਤੱਕ ਲੱਗੀ? ਇਹ ਨਾ ਹੁੰਦਾ, ਕੋਈ ਹੋਰ ਹੁੰਦਾ, ਇਹਨਾਂ ਨੇ ਇਹ ਕੰਮ ਕਰਾਉਣਾ ਹੀ ਕਰਾਉਣਾ ਸੀ। ਉਹਦੇ ਬਿਆਨ ਕੀ ਲੱਗੇ ਚਲਾਨ ਦੇ ਵਿੱਚ? ਆ ਉਹਦੇ ਦਸਤਖਤ ਹੋਏ ਹੋਏ ਬਿਆਨ ਹੈ ਨਰਾਇਣ ਸਿੰਘ ਚੌੜੇ ਦੇ, ਦੋ ਗਵਾਹਾਂ ਦੇ ਸਾਹਮਣੇ। ਬਿਆਨਾਂ 'ਚ ਉਹਨੇ ਪੁਲਿਸ ਕੋਲੇ ਕੀ ਇਕਬਾਲ ਕੀਤਾ? ਕਹਿੰਦਾ ਮੈਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ, ਨੌਂ ਐਮ ਐਮ ਦਾ ਮੇਰਾ ਪਿਸਤੌਲ ਸੀ, ਉਹ ਪਿਸਤੌਲ ਬਰਾਮਦ ਹੋ ਗਿਆ ਤੁਹਾਡੇ ਕੋਲੋਂ, ਛੇ ਰੌਂਦ ਜਿਹੜੇ ਆ ਉਹ ਜਿੰਦਾ ਸੀ, ਇੱਕ ਖੋਲ ਵੀ ਤੁਸੀਂ ਬਰਾਮਦ ਕਰ ਲਿਆ। ਪਰ ਕਹਿੰਦਾ ਇਸ ਤੋਂ ਇਲਾਵਾ ਮੈਂ ਅੱਤਵਾਦ ਦੀ ਲਹਿਰ ਨੂੰ ਮੁੜ ਸੁਰਜੀਤ ਕਰਨ ਵਾਸਤੇ ਹੋਰ ਗੋਲੀ, ਸਿੱਕਾ, ਪਿਸਤੌਲ, ਧਮਾਕੇਬਾਜ਼ ਸਮੱਗਰੀ, ਵਿਸਫੋਟਕ ਸਮੱਗਰੀ ਮੈਂ ਵਿਦੇਸ਼ਾਂ ਤੋਂ ਹਿੰਦੁਸਤਾਨ 'ਚ ਲੈ ਕੇ ਆਇਆ, ਜਿਹੜੀ ਕਿ ਮੈਂ ਲਖੀਮਪੁਰ ਖੇਰੀ ਲਖੀਮਪੁਰ ਖੇਰੀ ਆਪਦੇ ਕਿਸੇ ਵਿਸ਼ਵਾਸ ਪਾਤਰ ਦੇ ਡੇਰੇ ਤੇ ਛੁਪਾ ਕੇ ਰੱਖੀ ਹੋਈ ਹੈ। ਆ ਉਹਦੇ ਆਪ ਦੇ ਬਿਆਨ ਹੈ ਕਿ ਮੈਂ ਅੱਤਵਾਦ ਨੂੰ ਮੁੜ ਸੁਰਜੀਤ ਕਰਨਾ ਪੰਜਾਬ 'ਚ, ਤੇ ਉਹਦੇ ਵਾਸਤੇ ਮੈਂ ਬੰਬ, ਗ੍ਰਨੇਡ, ਆਰਡੀਐਕਸ, ਵਿਸਫੋਟਕ ਸਮੱਗਰੀ ਸਭ ਕੁਝ ਲੈ ਕੇ ਆਇਆ। ਦਸਤਖਤ ਕੀਤੇ ਹੋਏ ਆ, ਲਖੀਮਪੁਰ ਖੇਰੀ ਕਹਿੰਦਾ ਨੱਪਿਆ ਹੋਇਆ, ਤੇ ਅੱਜ ਤੱਕ ਉਹਨੂੰ ਉੱਥੇ ਨਹੀਂ ਲੈ ਕੇ ਗਏ ਵੀ ਉਹਨੂੰ ਬਰਾਮਦ ਕਰੀਏ ਤੇ ਉਹਨੂੰ ਬੇਲ ਕਰਾ ਕੇ। ਇਸ ਹੱਦ ਤੱਕ ਸਰਕਾਰਾਂ ਦੀ ਇਨਵੋਲਵਮੈਂਟ ਹੈ। ਮੈਂ ਤੁਹਾਡੇ ਸਾਹਮਣੇ ਸਿਰਫ ਆਹ ਚੀਜ਼ਾਂ ਰੱਖਣੀਆਂ ਚਾਹੁੰਦਾ। ਕੌਣ ਆਪਾਂ ਸਾਰੇ ਉਸ ਦੌਰ ਵਿੱਚੋਂ ਨਿਕਲੇ ਹਾਂ, ਕੀ ਉਹ ਦੌਰ ਦੁਬਾਰਾ ਆਪਾਂ ਵੇਖਣਾ ਚਾਹੁੰਦੇ ਹਾਂ? ਜਿਹੜੇ ਬੰਦੇ ਪੁਲਿਸ ਕੋਲੇ ਦਸਤਖਤ ਕਰਕੇ ਚਲਾਨ ਦਾ ਹਿੱਸਾ ਡਾਕੂਮੈਂਟ ਹੈ ਕਿ ਅਸੀਂ ਅੱਤਵਾਦ ਨੂੰ ਮੁੜ ਸੁਰਜੀਤ ਕਰਨ ਵਾਸਤੇ ਸਮੱਗਰੀ ਲਿਆਂਦੀ ਹੈ, ਉਸ ਬੰਦੇ ਨੂੰ ਸਰਕਾਰ ਛੱਡ ਰਹੀ ਹੈ। ਉਹ ਦੌਰ ਭੁੱਲ ਗਏ ਆਪਾਂ ਸਾਰੇ। ਮੈਂ ਫੇਰ ਕਹਿੰਦਾ ਇਹ ਗੱਲ, ਇਹ ਸਰਕਾਰਾਂ ਦੀ ਮਨਸ਼ਾ ਦਰਸਾਉਂਦੀਆਂ ਕਿ ਸਰਕਾਰਾਂ ਕਿਸ ਹੱਦ ਤੱਕ ਜਾ ਰਹੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਟਾਰਗੇਟ ਕਰਨ ਵਾਸਤੇ। ਜਿਵੇਂ ਮੰਡ ਸਾਹਿਬ ਗੱਲ ਕਰ ਰਹੇ ਸੀ ਕਿ ਜਥੇਦਾਰਾਂ ਦੀ ਭੂਮਿਕਾ ਤੇ ਵੀ ਗੱਲ ਹੈ। ਸ੍ਰੀ ਅਕਾਲ ਤਖਤ ਸਾਹਿਬ ਦਾ ਸਨਮਾਨ, ਸਤਿਕਾਰ, ਸਿਜਦਾ ਆਪਾਂ ਸਾਰੇ ਕਰਦੇ, ਪਰ ਜਿਹੜੇ ਬੰਦੇ ਉੱਥੇ ਬੈਠੇ ਆ ਉਹ ਤਾਂ ਬੰਦੇ ਕੌਮ ਦੇ ਦੁਸ਼ਮਣਾਂ ਨਾਲ ਰਲ ਗਏ ਉਸ ਵੇਲੇ। ਤੁਸੀਂ ਇਹ ਵੇਖੋ, ਉਸ ਦਿਨ ਦੋ ਦਸੰਬਰ ਦੀ ਪ੍ਰੋਸੀਡਿੰਗ ਸਾਰੇ ਵੇਖ ਲਓ, ਸਰਸੇ ਨੂੰ, ਰਾਮੂਵਾਲੀਏ ਨੂੰ ਤੇ ਮਨਪ੍ਰੀਤ ਨੂੰ ਇਹ ਕਹਿ ਕੇ ਛੱਡ ਦਿੱਤਾ ਗਿਆ ਕਿ ਤੁਸੀਂ ਦਾੜ੍ਹੀ ਰੰਗਦੇ ਹੋ ਤੇ ਦਾੜ੍ਹੀ ਕੱਟਦੇ ਹੋ, ਤੁਸੀਂ ਪਤਿਤ ਹੋ, ਤੁਹਾਨੂੰ ਸਜ਼ਾ ਨਹੀਂ ਲੱਗ ਸਕਦੀ ਅਕਾਲ ਤਖਤ ਸਾਹਿਬ ਤੇ। ਪਤਿਤ ਨੂੰ ਸਜ਼ਾ ਤਾਂ ਨਹੀਂ ਲੱਗ ਸਕਦੀ ਤੇ ਪਤਿਤ ਨੂੰ ਮਾਨ ਸਨਮਾਨ ਅਕਾਲ ਤਖਤ ਤੇ ਮਿਲ ਸਕਦਾ ਹੈ। ਜੇ ਦਾੜ੍ਹੀ ਰੰਗੇ ਵਾਲੇ ਨੂੰ ਸਜ਼ਾ ਨਹੀਂ ਲਾ ਸਕਦੀ, ਦਾੜ੍ਹੀ ਰੰਗੇ ਵਾਲੇ ਨੂੰ ਤੁਸੀਂ ਕਮੇਟੀ 'ਚ ਕਿਵੇਂ ਪਾ ਸਕਦੇ? ਮਨਪ੍ਰੀਤ ਸਿੰਘ ਅਯਾਲੀ ਦਾੜ੍ਹੀ ਰੰਗਦਾ ਸੀ। ਇਹਨਾਂ ਚੋਂ ਪੂਰਨ ਗੁਰਸਿੱਖ ਕੌਣ ਹੈ ਜਿਹੜੇ ਕਮੇਟੀ 'ਚ ਪਾਏ ਆ? ਬੀਬੀ ਜੀ ਗੱਲ ਕਰ ਰਹੇ ਸੀ ਕਿ ਗੁਰੂ ਵਾਲੇ ਬਣੋ ਪਹਿਲਾਂ। ਮੈਂ ਅੱਜ ਕਿਸੇ ਦੇ ਨਿੱਜੀ ਪਰਿਵਾਰਾਂ ਤੇ ਨਹੀਂ ਜਾਣਾ ਚਾਹੁੰਦਾ, ਸਾਰਿਆਂ ਦੇ ਪਰਿਵਾਰ ਪਤਿਤ। ਉਹ ਜਲੰਧਰ ਵਾਲੇ ਸਾਹਿਬ ਬਹਾਦਰ ਸਾਡੇ ਪੈਗ ਲਾਉਂਦੇ ਆ, ਉਹ ਵਡਾਲਾ ਸਾਹਿਬ manpreet ayali ਦਾੜ੍ਹੀ ਰੰਗਦਾ ਹੈ। ਤੁਸੀਂ ਦਾੜ੍ਹੀ ਰੰਗੀ ਵਾਲੇ ਨੂੰ ਸਜ਼ਾ ਨਹੀਂ ਦਿੰਦੇ, ਪਰ ਅਕਾਲ ਤਖਤ ਸਾਹਿਬ ਤੋਂ ਮਾਣ ਦੇ ਦਿੰਦੇ ਹੋ। ਕਿਉਂ? ਕਿਉਂਕਿ ਉਹ ਅਕਾਲੀ ਦਲ ਦੇ ਵਿਰੋਧੀ ਹੈ। ਤੁਹਾਨੂੰ ਹੁਕਮ ਸੀ ਦਿੱਲੀਓਂ ਇਸ ਹੱਦ ਤੱਕ। ਤੇ ਜੋ ਉਹਦੀ ਇਨਕੁਆਇਰੀ ਚ ਆਇਆ, ਜਦੋਂ ਲਾਇਆ ਉਹਨੂੰ, ਮੰਡ ਸਾਹਿਬ ਦਾ ਇਨਕੁਆਇਰੀ ਦੇ ਵਿੱਚ ਉਸ ਮੈਂਬਰ ਹੈ, ਸਾਰਾ ਕੁਝ ਤੁਹਾਨੂੰ ਦੱਸ ਕੇ ਗਏ। ਮੈਂ ਹੈਰਾਨ ਹੈ ਜਿਹੜੇ ਅੱਜ ਉਹਦੇ ਆਲੇ ਆਲੇ ਦੁਆਲੇ ਇਕੱਠੇ ਹੋਏ ਫਿਰਦੇ ਆ ਸਾਰੇ ਹਰਪ੍ਰੀਤ ਦੇ। ਕੋਈ ਜਥੇਦਾਰ ਤੁਸੀਂ ਲਾ ਲਓ, ਜਦੋਂ ਹਰਪ੍ਰੀਤ ਹੋਰੀ ਲਾਏ ਆ ਉਦੋਂ ਇਹੀ ਬੰਦੇ ਵਿਰੋਧ ਕਰ ਰਹੇ ਸੀ। ਜਦੋਂ ਜਥੇਦਾਰ, ਮੈਂ ਪੜ੍ਹ ਰਿਹਾ ਸੀ, ਕਿਸੇ ਨੇ ਨਾ ਪੋਸਟਰ ਪਾਇਆ ਹੋਇਆ ਸੀ ਉਹਦੇ ਤੇ ਫੇਸਬੁੱਕ ਤੇ, ਕਹਿੰਦਾ ਜਦੋਂ ਕੋਈ ਜਥੇਦਾਰ ਲਾਉਂਦੇ ਆ, ਜਦੋਂ ਕੋਈ ਲੱਗਦਾ ਉਦੋਂ ਬਾਦਲਾਂ ਦਾ ਹੁੰਦਾ ਤੇ ਜਦੋਂ ਲਹਿੰਦਾ ਉਦੋਂ ਕੌਮ ਦਾ ਹੋ ਜਾਂਦਾ। ਕੱਢ ਲਓ ਉਦੋਂ ਦੀਆਂ ਖਬਰਾਂ, ਜਦੋਂ ਹਰਪ੍ਰੀਤ ਨੂੰ ਲਾਇਆ ਇਹਨਾਂ ਸਭ ਨੇ ਵਿਰੋਧ ਕੀਤਾ ਸੀ, ਸ਼ਾਮਲ ਨਹੀਂ ਹੋਏ ਸੀ ਦਸਤਾਰਬੰਦੀ, ਤੇ ਅੱਜ ਹਰਪ੍ਰੀਤ ਦੁੱਧ ਧੋਤਾ ਹੋ ਗਿਆ ਇਹਨਾਂ ਵਾਸਤੇ। ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਸਾਹਿਬ ਤੇ ਖੜੋ ਕੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਛੇਵੇਂ ਪਾਤਸ਼ਾਹ ਦੇ ਉਸ ਤਖਤ ਤੇ ਝੂਠ ਬੋਲਿਆ, ਕੀ ਸਜ਼ਾ ਦਿੱਤੀ ਉਹਨਾਂ ਨੂੰ ਹਰਪ੍ਰੀਤ ਸਿੰਘ ਜੀ ਤੁਸੀਂ? ਮੁੜ ਕੇ ਤੁਸੀਂ ਮੁੱਕਰ ਗਏ ਕਿ ਮੈਂ ਤਾਂ ਸਿਰਫ ਜਿਹੜੇ ਅੱਡ ਅੱਡ ਕੈਟਾਗਰੀਆਂ ਖੜੇ ਕੀਤੇ ਸੀ ਬੰਦੇ, ਸਜ਼ਾ ਤਾਂ ਕਹਿੰਦਾ ਰਘਬੀਰ ਸਿੰਘ ਨੇ ਦੇਣੀ ਸੀ। ਕਿਹਨੇ ਨਹੀਂ ਵੇਖਿਆ ਪ੍ਰੇਮ ਸਿੰਘ ਚੰਦੂਮਾਜਰੇ ਨਾਲ ਉੱਥੇ ਕੀ ਹੋਇਆ? ਤੁਸੀਂ ਸਾਰੇ ਜਾਣੇ ਉੱਥੇ ਗਏ ਵੀ ਸੀ। ਸ਼ਰੇਆਮ ਖੜ ਕੇ ਝੂਠ ਬੋਲਿਆ। ਹਰਪ੍ਰੀਤ ਸਿੰਘ ਨੇ ਖੁਦ ਉਹਦਾ ਬਿਆਨ ਪੜ੍ਹ ਕੇ ਸੁਣਾਇਆ ਕਿ ਤੂੰ ਤਾਂ ਸਮਰਥਨ ਕੀਤਾ ਡੇਰੇ ਵਾਲਿਆਂ ਦਾ। ਮੁੱਕਰ ਗਿਆ, ਕਹਿੰਦਾ ਮੇਰਾ ਬਿਆਨ ਨਹੀਂ। ਮਗਰੋਂ ਵੀਡੀਓ ਆ ਗਈ, ਉਹੀ ਗੱਲ ਕਹਿੰਦੇ ਸੀ। ਲਿਖਤੀ ਸ਼ਿਕਾਇਤਾਂ ਵੀ ਗਈਆਂ ਵੀ ਇਹਨੇ ਤਖਤ ਸਾਹਿਬ ਤੇ ਆ ਕੇ ਝੂਠ ਬੋਲਿਆ। ਸ਼ਾਇਦ ਮੰਡ ਸਾਹਿਬ ਹੋਰੀ ਵੀ ਇੱਕ ਦੇ ਕੇ ਆਏ ਸੀ ਸ਼ਿਕਾਇਤ, ਤੁਸੀਂ ਵੀਡੀਓ ਦੇ ਕੇ ਆਏ ਹੋ। ਕੀ ਐਕਸ਼ਨ ਕੀਤਾ ਜੀ ਉਹਨਾਂ ਤੇ?
ਫਿਰ ਕਹਿੰਦੇ ਜੀ ਕਿ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਬੋਲਦੇ ਹੋ? ਸਤਿਕਾਰ, ਮਾਨ ਸਨਮਾਨ ਤਖਤ ਸਾਹਿਬ ਦਾ ਸਾਡੇ ਨਾਲੋਂ ਵੱਧ ਕੋਈ ਨਹੀਂ ਕਰਦਾ। ਆ ਜਿਹੜੇ ਭਰਤੀ ਕਰਦੇ ਫਿਰਦੇ ਆ ਤਾਂ ਕਨਵੀਨੀਅੰਸ ਹੈ ਇਹਨਾਂ ਦੀ। ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਨਹੀਂ ਮੰਨਦੇ, ਅੱਜ ਉਹ ਸਾਨੂੰ ਮਰਿਆਦਾ ਸਿਖਾ ਰਹੇ ਆ। ਇਹਨਾਂ ਚੋਂ ਕਈ ਤਾਂ ਕਹਿੰਦੇ ਸਾਡਾ ਹਵਾਰਾ ਜਥੇਦਾਰ ਹੈ, ਕੋਈ ਕਹਿੰਦਾ ਸਾਡਾ ਮੰਡ ਤੋਂ ਧਿਆਨ ਸਿੰਘ ਮੰਡ ਤੇ ਦਾਦੂਵਾਲ ਜਥੇਦਾਰ ਹੈ, ਤੇ ਪਾਠ ਸਾਨੂੰ ਪੜ੍ਹਾਉਂਦੇ ਆ। ਸੋ ਸਾਧ ਸੰਗਤ ਜੀ, ਇਹ ਸਾਰੀਆਂ ਚਾਲਾਂ, ਇਹ ਇਹਨਾਂ ਹਾਲਾਤਾਂ ਚੋਂ ਜਦੋਂ ਆਪਾਂ ਹੁਣ ਨਿਕਲ ਰਹੇ ਆ, ਇਹਨਾਂ ਨੂੰ ਜਿੰਨੇ ਆ ਪਾਸੇ ਫਿਰਦੇ ਸਭ ਨੂੰ ਪ੍ਰਧਾਨ ਸਾਹਿਬ ਨੇ ਫਿਰ ਫਰਾਖਦਿਲੀ ਦਿਖਾ ਕੇ ਕਿਹਾ ਸੀ ਵੀ ਇਕੱਠੇ ਹੋ ਜਾਓ, ਸਮਝ ਜੋ ਤੁਸੀਂ, ਤੁਹਾਨੂੰ ਜਿਹੜੀਆਂ ਤਾਕਤਾਂ ਵਰਤ ਰਹੀਆਂ, ਤੁਸੀਂ ਅੱਜ ਉਹਨਾਂ ਦਾ ਖਮਿਆ ਸਮਝ ਨਹੀਂ ਸਕਦੇ ਕਿ ਉਹਦਾ ਨਤੀਜਾ ਕੀ ਨਿਕਲਣਾ ਹੈ। ਮੈਨੂੰ ਯਾਦ ਹੈ ਚਾਰ ਤਰੀਕ ਨੂੰ ਇਹ ਜਾਂਦੇ ਆ, ਸ਼ਾਇਦ ਚਾਰ ਮਾਰਚ ਨੂੰ ਅਕਾਲ ਤਖਤ ਸਾਹਿਬ ਅਰਦਾਸ ਕਰਾਉਣ। ਤਿੰਨ ਨੂੰ ਆ ਪੁੱਛ ਲਿਓ ਕਿਤੇ ਇੱਥੇ ਆਉਣਗੇ ਆ ਜਿਹੜੇ ਤਿੰਨ ਚਾਰ ਜਾਣੇ ਆ, ਇਹਨਾਂ ਦਾ ਇੱਥੇ ਚਾਰ ਕਾਪੀਆਂ ਚੱਕੀ ਫਿਰਦੇ ਆ। ਬੀਬੀ ਜੀ ਨੇ ਬੜੀ ਗੱਲ ਕਲੀਅਰ ਕੀਤੀ ਕਿ ਜਿਨ੍ਹਾਂ ਪਰਿਵਾਰਾਂ ਦਾ ਨਾਂ ਲੈ ਰਹੇ ਆ, ਉਹਨਾਂ ਨੇ ਸਾਰੀ ਜ਼ਿੰਦਗੀ ਆਪਦੀ ਅਕਾਲੀ ਦਲ ਪ੍ਰਤੀ, ਕੌਮ ਪ੍ਰਤੀ, ਪੰਥ ਪ੍ਰਤੀ ਲਾਤੀ। ਤੇ ਮੈਂ ਤਾਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੇ ਬਾਪੂ ਦੀ ਪੱਗ ਉੱਚੀ ਨਹੀਂ ਨਾ ਕਰ ਸਕਦੇ ਤੇ ਉਹਨਾਂ ਦੇ ਜਾਣ ਤੋਂ ਮਗਰੋਂ ਪੱਗਾਂ ਰੋਲੋ ਨਾ ਉਹਨਾਂ ਦੀਆਂ। ਸਾਰੀ ਜ਼ਿੰਦਗੀ ਉਹਨਾਂ ਨੇ ਬਾਦਲ ਸਾਹਿਬ ਨਾਲ ਲਾਈ ਹੈ ਤੇ ਅੱਜ ਤੁਸੀਂ ਸਾਰੇ ਜਣਿਆਂ ਨੇ ਬਾਦਲ ਸਾਹਿਬ ਤੋਂ ਕੰਮ ਲੈ ਕੇ ਤੇ ਅੱਜ ਤੁਸੀਂ ਬਾਦਲ ਸਾਹਿਬ ਦੇ ਖਿਲਾਫ ਬੋਲਦੇ ਹੋ। ਸੋ ਮੈਂ ਜਿਹੜੀ ਗੱਲ ਕਰਦਾ, ਇੱਥੇ ਆਏ ਉਹਨਾਂ ਤੋਂ ਕੋਈ ਸਵਾਲ ਜ਼ਰੂਰ ਪੁੱਛ ਲਓ, ਪੱਤਰਕਾਰ ਵੀ ਖੜੇ। ਚਾਰ ਨੂੰ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਜਾਣਾ ਸੀ, ਅਯਾਲੀ ਤੇ ਝੁੰਦਾ। ਸ਼ਾਮ ਨੂੰ ਪ੍ਰਧਾਨ ਸਾਹਿਬ ਨਾਲ ਮੀਟਿੰਗ ਹੋਈ ਇਹਨਾਂ ਦੀ ਤਿੰਨ ਸ਼ਾਮ ਨੂੰ। ਪ੍ਰਧਾਨ ਸਾਹਿਬ ਨੇ ਕਿਹਾ ਵੀ ਅਸੀਂ ਭਰਤੀ ਕੀਤੀ ਹੈ, ਅਸੀਂ ਮਹੀਨਾ ਹੋ ਗਿਆ ਭਰਤੀ ਸ਼ੁਰੂ ਕੀਤੀ ਨੂੰ, ਡੇਢ ਮਹੀਨਾ ਲਾ ਲਓ, ਅਸੀਂ ਅੱਜ ਤੋਂ ਆਪਦੀ ਭਰਤੀ ਬੰਦ ਕਰ ਦਿੰਦੇ ਹਾਂ, ਤੁਸੀਂ ਲੈ ਲਓ ਅੱਜ ਤੋਂ ਬਾਅਦ ਕਾਪੀਆਂ, ਲੱਖ ਲੈ ਲਓ, ਪੰਜ ਲੱਖ ਲੈ ਲਓ, ਵੀਹ ਲੱਖ ਲੈ ਲਓ, ਪੰਜਾਹ ਲੱਖ ਲੈ ਲਓ, ਜਿੰਨੀ ਭਰ ਸਕਦੇ। ਅਸੀਂ ਡੇਢ ਮਹੀਨਾ ਦਿੱਤਾ, ਤੁਹਾਨੂੰ ਤਿੰਨ ਮਹੀਨੇ ਦਿੱਤੇ, ਕਰੋ ਭਰਤੀ ਕਰਕੇ। ਦੋ ਮੈਂਬਰ ਤੁਸੀਂ ਦੇ ਦਿਓ, ਸਾਡੀ ਭਰਤੀ ਚੈੱਕ ਕਰਾ ਲਓ, ਦੋ ਮੈਂਬਰ ਅਸੀਂ ਦੇ ਦਾਂਗੇ, ਤੁਹਾਡੀ ਚੈੱਕ ਕਰ ਲਾਂਗੇ। ਭਰਤੀ ਇਕੱਠੀ ਕਰਕੇ ਜਿਹਦੇ ਨਾਲ ਡੈਲੀਗੇਟ ਹੋਇਆ ਪ੍ਰਧਾਨ ਬਣ ਜਾਊਗਾ।
ਉਤੋਂ ਹਾਂ ਕਰਕੇ ਨਿਕਲੇ। ਪੁੱਛਿਓ ਜਦੋਂ ਕਿਤੇ ਆਏ ਇੱਥੇ ਤੇ ਬਾਹਰੋਂ ਫਿਰ ਜਦੋਂ ਟੈਲੀਫੋਨ ਜਿੱਥੋਂ ਤਾਰਾਂ ਜੁੜੀਆਂ ਸੀ ਖੜਕੀਆਂ, ਅਗਲੇ ਦਿਨ ਮੁੱਕਰ ਗਏ। ਸੋ ਮੈਂ ਬੈਕਗ੍ਰਾਉਂਡ ਤੁਹਾਨੂੰ ਦੱਸਣੀ ਚਾਹੁੰਦਾ ਸੀ ਕਿ ਇਹਨਾਂ ਹਾਲਾਤਾਂ ਦੇ ਬੈਕਗ੍ਰਾਉਂਡ ਕੀ ਹੈ, ਕਿਵੇਂ ਟਾਰਗੇਟ ਕੀਤਾ ਜਾ ਰਿਹਾ। ਅੱਜ ਪੰਜਾਬ ਦੇ ਹਾਲਾਤ ਦੇਖੋ ਤੁਸੀਂ ਕੀ ਬਣ ਰਹੇ।